ਦਿਨ ਰਾਤ ਇੱਕ ਕਰਕੇ ਇੱਕ ਅੰਦੋਲਨ ਕਰ ਰਹੇ ਸੀ, ਪਰ ਸਾਡੀਆਂ ਬੀਬੀਆਂ ਘਰਾਂ 'ਚ ਬਹਿ ਕੇ ਇਹ ਸੋਚਦੀਆਂ ਕਿ ਜਿਹੜੇ ਅੱਗੇ ਲੱਗੇ ਨੇ, ਜੇ ਇਹਨਾਂ ਦਾ ਕਰਜ਼ਾ ਮਾਫ ਹੋ ਜੂ, ਕਰਜ਼ਾ ਸਾਡਾ ਵੀ ਮਾਫ ਹੋ ਜਾਣਾ। ਤੇ ਅੱਜ ਵੀ ਫਲਿਆਂ ਵਿੱਚ ਬੈਠ ਕੇ ਜਿਹੜੇ ਬਜ਼ੁਰਗ ਆ ਸਾਡੇ ਜਾਂ ਮੁੜੀਆਂ ਸਾਡੀਆਂ ਤਾਸ਼ਾਂ ਖੇਡਦੀਆਂ, ਉੱਥੇ ਆਉਂਦੇ ਜਾਂਦੇ ਨੂੰ ਟਿੱਚਰਾਂ ਕਰਦੀਆਂ, ਉਹ ਅੱਜ ਵੀ ਇਹ ਸੋਚਦੇ ਆ ਕਿ ਜਿਹੜੇ ਧਰਨਿਆਂ ਤੇ ਬੈਠੇ ਆ, ਇਹ ਜਾਂਦੇ ਹੀ ਆ, ਕੋਈ ਨਹੀਂ, ਜੇ ਮਸਲਾ ਹੱਲ ਹੋਣਾ ਇਹਨਾਂ ਦੇ ਜਾਣ ਨਾਲ ਵੀ ਹੋ ਜਾਣਾ, ਕੋਈ ਸਾਡੇ ਜਾਣ ਨਾਲ ਬਾਹਲੀ ਗੱਲ ਨਹੀਂ। ਤੇ ਜੇ ਅਸੀਂ ਐਵੇਂ ਹੀ ਘਰਾਂ 'ਚ ਬੈਠ ਕੇ ਇਹੀ ਕੋਈ ਸੋਚਦੇ ਰਹਿ ਗਏ ਤਾਂ ਸਾਡੇ ਪੱਲੇ ਪਛਤਾਵੇ ਤੋਂ ਬਿਨਾਂ ਜਿਹੜਾ ਉਹ ਕੁਛ ਨਹੀਂ ਰਹਿ ਜਾਣਾ, ਤੇ ਆਉਣ ਵਾਲੀਆਂ ਅਸੀਂ ਖੁਦ ਗੁਲਾਮੀਆਂ ਝੱਲਣ ਵਾਲੇ ਬਣ ਜਾਂਗੇ ਤੇ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਵੀ ਗੁਲਾਮ ਕਰ ਦਾਂਗੇ। ਮੂੰਹ ਵਿਖਾਉਣ ਜੋਗੇ ਨਹੀਂ ਰਵਾਂਗੇ ਸਾਡੇ ਬੱਚਿਆਂ ਨੂੰ ਕਿ ਅਸੀਂ ਸਾਡੇ ਲਈ ਕੀ ਕੀਤਾ। ਗੱਲਾਂ ਕਰਦੇ ਆ ਆਜ਼ਾਦੀ ਦੀਆਂ, ਸਾਡੇ ਵੀਰ ਭਗਤ ਸਿੰਘ ਹੋਰਾਂ ਨੇ ਸਾਨੂੰ ਆਜ਼ਾਦੀਆਂ ਦਵਾਤੀਆਂ, ਪਰ ਜੰਮਣੋਂ ਆਪਦੇ ਘਰੇ ਭਗਤ ਸਿੰਘ ਸਾਰੇ ਡਰਦੇ ਆ ਵੀ ਸਾਡੇ ਘਰੇ ਭਗਤ ਸਿੰਘ ਨਾ ਪੈਦਾ ਹੋਵੇ, ਗੁਆਂਢੀਆਂ ਘਰੇ ਹੋਵੇ। ਜੇ ਮਨ ਦੇ ਵਿੱਚ ਸੋਚ ਸੋਚ ਲਓ ਕਿ ਸਾਡੇ ਬੱਚੇ ਅੱਜ ਸਾਡੀ ਜਿਹੜੇ ਜ਼ਮੀਰ ਦੀ ਲੜਾਈ ਲੜ ਰਹੇ ਆ, ਜੇ ਸਾਡੇ ਬੱਚੇ ਅੱਜ ਭਗਤ ਸਿੰਘ ਬਣ ਕੇ ਸੜਕਾਂ ਤੇ ਸਾਡੇ ਬਰਾਬਰ ਤੇ ਅੰਦੋਲਨ ਕਰਨ, ਕੁਰਬਾਨੀਆਂ ਦੇਣ ਨੂੰ ਤਿਆਰ ਖੜੇ ਰਹਿਣ, ਤੇ ਸਰਕਾਰਾਂ ਦੀ ਹਿੱਕ ਤੇ ਗੋਡੇ ਆਪਾਂ ਇੱਕ ਦਿਨ 'ਚ ਰੱਖ ਦਈਏ, ਪਰ ਸਾਡੇ ਜਿਹੜੇ ਏਕੇ ਦੀ ਘਾਟ ਆ ਨਾ, ਉਹ ਬਹੁਤ ਘਾਟ ਆ। ਅੱਜ ਵੀ ਆਪਦੇ ਕੰਮ ਨਹੀਂ ਛੱਡਦੇ, ਘਰਾਂ 'ਚ ਬੈਠੇ ਆ। ਜਿਹੜੇ ਕੰਮਾਂ ਨੂੰ ਲੈ ਕੇ ਅੱਜ ਘਰਾਂ 'ਚ ਬੈਠੇ ਹੋ ਨਾ, ਸੋਚਦੇ ਆ ਚੱਲ ਕੋਈ ਨਹੀਂ, ਆਪਦਾ ਕੰਮ ਕਰ ਲਈਏ, ਉੱਥੇ ਵੀਹ ਜਾਣੇ ਬੈਠੇ ਆ ਜਾਂ ਪੰਜਾਹ ਜਾਣੇ ਬੈਠੇ, ਹੱਲ ਹੋ ਜੂ। ਇਹ ਅੱਖਾਂ 'ਚ ਘਸੁੰਨ ਦੇ ਦੇ ਕੇ ਅਸੀਂ ਰੋਣਾ। ਜੇ ਮਜ਼ਦੂਰ ਸੋਚਦਾ ਕਿ ਕੋਈ ਗੱਲ ਨਹੀਂ, ਜੇ ਕਿਸਾਨ ਨਾਲ ਕੰਮ ਨਹੀਂ ਮਿਲਣਾ ਤਾਂ ਕਿਤੇ ਹੋਰ ਮਿਲ ਜੂ, ਉਹ ਸਾਡੇ ਤੇ ਜਿਹੜੀ ਬਹੁਤ ਭਾਰੀ ਮਾਰੀ ਜਿਹੜੀ ਨਾ, ਉਹ ਸਾਡੇ ਤੇ ਪੈਣੀ ਆ।